ਕੀ ਹੋ ਗਿਆ ਗਗਨ, ਐਵੇਂ ਬੈਠੀ ਆ?
ਕੁਛ ਨਹੀਂ ਹੋਇਆ ਗੁਰਲੀਨ, ਬਸ ਉਂਝ ਹੀ।
ਲੱਗਦਾ ਤਾਂ ਹੈ ਕੁਛ ਹੋਇਆ। ਕੀ ਹੋਇਆ, ਉਦਾਸ ਜੀ ਕਿਉਂ ਬੈਠੀ ਆ?
ਨਹੀਂ ਨਹੀਂ ਗੁਰਲੀਨ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਸਭ ਕੁਝ ਠੀਕ ਹੈ। ਵੈਸੇ ਹੀ ਬਸ ਮੇਰਾ ਕਦੇ ਕਦੇ ਮੂਡ ਜਿਹਾ ਆਫ ਹੋ ਜਾਂਦਾ। ਮੈਨੂੰ ਕਦੇ ਕਦੇ ਇਹ ਲੱਗਦਾ ਵੀ ਮੈਂ ਇਕੱਲੀ ਇਕੱਲੀ ਜਿਹੀ ਆ, ਮੰਮੀ ਡੈਡੀ ਦੀ ਬਾਹਲੀ ਵੀ ਯਾਦ ਆਉਣ ਲੱਗ ਜਾਂਦੀ ਹੈ ਮੈਨੂੰ।
ਕੋਈ ਨਾ, ਤੂੰ ਬਾਹਲਾ ਯਾਦ ਨਾ ਕਰਿਆ ਕਰ। ਜਿਨ੍ਹਾਂ ਨੇ ਜਾਣਾ ਹੁੰਦਾ ਉਹਨਾਂ ਨੂੰ ਆਪਾਂ ਰੋਕ ਨਹੀਂ ਸਕਦੇ, ਉਹ ਚਲੇ ਹੀ ਜਾਂਦੇ ਨੇ।
ਮੈਂ ਤਾਂ ਇਹ ਕਹਿੰਦੀ ਸੀ ਗੁਰਲੀਨ, ਜੇ ਉਹਨਾਂ ਨੇ ਜਾਣਾ ਹੀ ਸੀ ਤਾਂ ਮੈਨੂੰ ਵੀ ਨਾਲ ਹੀ ਲੈ ਜਾਂਦੇ।
ਏਦਾਂ ਨਹੀਂ ਹੁੰਦਾ ਕਮਲੀਏ, ਐਵੇਂ ਮਾਰੀ ਜਾਂਦੇ ਆ। ਸਾਰੇ ਆਪਣੀ ਉਮਰ ਭੋਗ ਕੇ ਜਾਂਦੇ ਨੇ, ਕੋਈ ਸਮੇਂ ਤੋਂ ਪਹਿਲਾਂ ਨਹੀਂ ਜਾਂਦਾ। ਨਾਲੇ ਤੇਰੇ ਘਰੇ ਭਾਬੀ ਆ। ਕੀ ਗੱਲ, ਭਾਬੀ ਤੈਨੂੰ ਪਿਆਰ ਨਹੀਂ ਕਰਦੀ? ਭਾਬੀ ਤਾਂ ਮਾਵਾਂ ਸਮਾਨ ਹੁੰਦੀ ਆ।
ਨਹੀਂ ਗੁਰਲੀਨ, ਭਾਬੀ ਮੈਨੂੰ ਬਹੁਤ ਪਿਆਰ ਕਰਦੀ ਆ, ਉਹਦਾ ਨੇਚਰ ਬਹੁਤ ਵਧੀਆ ਗਾ, ਸਗੋਂ ਉਹ ਤਾਂ ਮੇਰਾ ਬਹੁਤ ਖਿਆਲ ਰੱਖਦੀ ਹੈ।
ਦੇਖ ਗਗਨ, ਬੇਸ਼ੱਕ ਤੂੰ ਮੇਰੇ ਭੂਆ ਦੀ ਕੁੜੀ ਆ, ਆਪਾਂ ਦੋਵੇਂ ਸਕੀਆਂ ਭੈਣਾਂ ਵਰਗੀਆਂ ਨੇ। ਨਾਲੇ ਬਚਪਨ 'ਚ ਆਪਣਾ ਇੰਨਾ ਪਿਆਰ ਸੀਗਾ। ਜੇ ਕੋਈ ਗੱਲ ਹੈਗੀ ਆ ਤੇ ਤੂੰ ਮੇਰੇ ਨਾਲ ਕਰ ਸਕਦੀ ਆ, ਐਵੇਂ ਇਕੱਲੀ ਦਿਮਾਗ ਤੇ ਬੋਝ ਨਾ ਪਾਈ।
ਨਹੀਂ ਨਹੀਂ ਗੁਰਲੀਨ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਭਾਬੀ ਤਾਂ ਮੇਰਾ ਬਹੁਤ ਖਿਆਲ ਰੱਖਦੀ ਆ, ਬਹੁਤ ਪਿਆਰ ਕਰਦੀ ਆ ਉਹ ਮੈਨੂੰ। ਬਸ ਮਾੜੀ ਮੋਟੀ ਤੂੰ ਤੂੰ ਮੈਂ ਤਾਂ ਘਰਾਂ ਦੇ ਵਿੱਚ ਹੁੰਦੀ ਰਹਿੰਦੀ ਆ। ਮੈਨੂੰ ਤਾਂ ਇਹ ਆ ਕਿ ਵੀਰੇ ਨੂੰ ਗਏ ਨੂੰ ਨਾ ਬੜਾ ਟਾਈਮ ਹੋ ਗਿਆ, ਹੁਣ ਵੀ ਨਹੀਂ ਹੈਗਾ ਵੀ ਮੈਂ ਇੱਥੇ ਗੇੜਾ ਮਾਰ ਜਾਂ। ਪਤਾ ਨਹੀਂ ਵੀਰਾ ਕਦੋਂ ਆਊਗਾ, ਤਾਂ ਹੀ ਬਸ ਮੇਰਾ ਮਨ ਜਿਹਾ ਘਬਰਾਉਂਦਾ ਰਹਿੰਦਾ।
ਕੋਈ ਨਾ, ਤੂੰ ਮਨ ਨਾ ਦੁਖੀ ਕਰਿਆ ਕਰ। ਵੀਰੇ ਨੂੰ ਮੈਂ ਫੋਨ ਕਰਾਂਗੀ ਵੀ ਚੱਲ ਮਹੀਨੇ ਕੁ ਲਈ ਹੀ ਆ ਜਾ, ਵੀ ਤੇਰਾ ਮਨ ਹੋਰ ਹੋ ਜਾਊਗਾ। ਨਾਲੇ ਭਾਬੀ ਵਿਚਾਰੀ ਇਕੱਲੀ ਹੁੰਦੀ ਆ, ਤੂੰ ਐਵੇਂ ਬੋਝ ਨਾ ਪਾ। ਨਾਲੇ ਮੈਨੂੰ ਇਹ ਗੱਲ ਦੱਸ, ਸਿਲਾਈ ਦਾ ਕਿਵੇਂ ਚੱਲਦਾ? ਸਿਲਾਈ ਤੇ ਜਾਂਦੀ ਹੁੰਦੀ ਸੀ?
ਹਾਂ, ਮੈਂ ਨਾ ਹੁਣ ਹਟ ਗਈ ਸੀ ਕਿਉਂਕਿ ਮੈਂ ਸਿਲਾਈ ਸਿੱਖ ਗਈ ਸੀਗੀ ਨਾ।
ਅੱਛਾ, ਫਿਰ ਮੇਰੇ ਵੀ ਸੂਟ ਸੀ ਦੀ, ਮੈਂ ਵੀ ਦੋ ਤਿੰਨ ਲੈ ਕੇ ਆਈ ਹੋਈ ਆ।
ਹਾਂ ਹਾਂ, ਕੋਈ ਗੱਲ ਨਹੀਂ ਗੁਰਲੀਨ, ਮੈਂ ਸਿਉਂ ਦੂੰਗੀ ਸੂਟ ਤੇਰੇ। ਤੂੰ ਇਹ ਦੱਸ, ਮੈਂ ਤੇਰੇ ਲਈ ਅੱਜ ਖਾਣ ਦੇ ਵਿੱਚ ਕੀ ਬਣਾਵਾਂ?
ਕੁਛ ਵੀ ਬਣਾ ਲਾ, ਤੂੰ ਤਾਂ ਸਵਾਦ ਹੀ ਬਣਾਉਂਦੀ ਆ, ਖਾਣ ਦੀ ਮੈਨੂੰ ਟੈਨਸ਼ਨ ਨਹੀਂ ਹੈਗੀ। ਜੇ ਤੂੰ ਕਵੇਂ ਆਪਾਂ ਬਾਹਰ ਚੱਕਰ ਕੱਢ ਆਉਂਦੇ ਆ, ਨਾਲੇ ਤੇਰਾ ਮਨ ਹੋਰ ਹੋ ਜਾਊਗਾ।
ਅਹ, ਹਾਂ ਕਿਉਂ ਨਹੀਂ, ਜ਼ਰੂਰ। ਮੈਂ ਨਾ ਨਾਲ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂ।
ਚੱਲ ਮੈਂ ਫੇਰ ਹੀ ਕਰੂੰਗੀ।
ਨਹੀਂ, ਤੂੰ ਦੱਸ ਗਗਨ, ਕੀ ਗੱਲ ਆ?
ਨਹੀਂ ਨਹੀਂ ਗੁਰਲੀਨ, ਕੋਈ ਖਾਸ ਨਹੀਂ, ਮੈਂ ਤੇਰੇ ਨਾਲ ਫੇਰ ਗੱਲ ਕਰੂੰਗੀ। ਹੁਣ ਭਾਬੀ ਵੀ ਅੰਦਰ ਇਕੱਲੀ ਬੈਠੀ ਆ, ਉਹਨੇ ਕਹਿਣਾ ਇਕੱਲੀਆਂ ਬੈਠੀਆਂ ਪਤਾ ਨਹੀਂ ਕੀ ਗੱਲ ਕਰਦੀਆਂ।
ਹਾਂ, ਇਹ ਵੀ ਆ, ਉਹਦੇ ਮਨ ਚ ਆਉਣਾ ਖਰੇ ਮੇਰੀਆਂ ਚੁਗਲੀਆਂ ਕਰਦੇ ਆ।
ਸਹੀ ਕਹਿੰਦੀ ਆ ਤੂੰ। ਆ ਜਾ।
ਪਰ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ ਹੈਗੀ ਗਗਨ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਆ ਜਾ ਮੇਰੇ ਨਾਲ।
ਚੱਲ ਮੈਂ ਆਉਂਦੀ ਹਾਂ। ਐਸੀ ਕੀ ਗੱਲ ਆ ਜਿਹੜੀ ਇਹ ਕਰਨਾ ਵੀ ਚਾਹੁੰਦੀ ਆ, ਇਹਨੇ ਕੀਤੀ ਵੀ ਨਹੀਂ ਆ। ਚਲੋ, ਆਪਣੇ ਆਪ ਹੀ ਦੱਸ ਦੂਗੀ।
ਹਾਂ, ਹੂੰ ਹੂੰ, ਠੀਕ ਹੈ। ਹਾਂ,
ਅ, ਭਾਬੀ, ਵੀਰੇ ਦਾ ਫੋਨ ਸੀਗਾ, ਮੇਰੀ ਵੀ ਗੱਲ ਕਰਾ ਦਿਓ।
ਅ, ਮੈਂ ਕਰਦੀ ਹਾਂ। ਨਹੀਂ ਨਹੀਂ, ਇਹ ਤਾਂ ਮੇਰੀ ਮੰਮੀ ਦਾ ਫੋਨ ਸੀ। ਆ ਜਾ, ਬਹਿ ਜਾ।
ਅੱਛਾ ਅੱਛਾ, ਠੀਕ ਨੇ ਮਾਸੀ ਜੀ ਹੁਣੀ?
ਹਾਂ ਹਾਂ, ਸਾਰੇ ਵਧੀਆ, ਤੂੰ ਦੱਸ।
ਅੱਛਾ, ਮੈਂ ਤਾਂ ਆਈ ਸੀ ਕਿ ਆਪਾਂ ਰੋਟੀ ਬਣਾ ਲੈਂਦੇ ਆ।
ਆਹ, ਰੋਟੀ ਗੁਰਲੀਨ, ਮੇਰੀ ਨਾ ਸਿਹਤ ਜੀ ਨਹੀਂ ਅੱਜ ਠੀਕ ਲੱਗਦੀ।
ਕੀ ਹੋ ਗਿਆ ਭਾਬੀ?
ਉਹੀ ਬੁਖਾਰ ਜੇ ਵਾਂਗੂ ਨਾ ਹੱਡ ਭੰਨਣੀ ਜੀ ਲੱਗੀ ਪਈ ਆ। ਕੋਈ ਨਾ, ਰੋਟੀ ਗਗਨ ਬਣਾ ਲੂਗੀ।
ਕੋਈ ਨਾ, ਮੈਂ ਬਣਵਾ ਦਿੰਦੀ ਹਾਂ ਗਗਨ ਦੇ ਨਾਲ।
ਹਾਂ ਹਾਂ।
ਹੋਰ ਦਵਾਈ ਦਵਾਈ ਲੈ ਕੇ ਦੇਵਾਂ ਤੁਹਾਨੂੰ ਕੋਈ?
ਨਾ ਨਾ, ਦਵਾਈ ਮੈਂ ਮੰਗਵਾ ਲੂੰਗੀ, ਮੈਂ ਫੋਨ ਕਰ ਦੂੰਗੀ ਡਾਕਟਰ ਨੂੰ, ਕੋਈ
ਚਲੋ ਕੋਈ ਨਾ, ਮੈਂ ਗਗਨ ਦੇ ਨਾਲ ਮਿਲ ਕੇ ਰੋਟੀ ਬਣਵਾ ਦਿੰਦੀ ਹਾਂ।
ਹਾਂ ਹਾਂ, ਅਹ, ਗੁਰਲੀਨ,
ਹਾਂਜੀ।
ਅਹ, ਰਹੇਂਗੀ ਨਾ ਹੁਣ ਤੂੰ?
ਮੈਂ ਤਾਂ ਹੈਗੀ ਹਾਂ ਇੱਥੇ ਜਗ੍ਹਾ।
ਇੱਥੇ ਹੀ ਆ।
ਹਾਂਜੀ।
ਤੇ ਮਾਮੀ ਮਾਮੇ ਹੋਣੀ?
ਉਹ ਤਾਂ ਘਰੇ ਨੇ।
ਹਾਂ, ਮੈਂ ਉਹੀ ਕਹਿੰਦੀ ਵੀ ਉਹਨਾਂ ਨੂੰ ਵੀ ਔਖਾ ਜਿਹਾ ਹੋਊਗਾ ਹਨਾ ਕੰਮ ਕਰਨਾ, ਕਿਵੇਂ ਆਪ ਕਰਦੇ ਹੋਣਗੇ ਹਨਾ।
ਭਾਬੀ, ਉਹਨਾਂ ਨੂੰ ਤਾਂ ਨਹੀਂ ਕੋਈ ਔਖਾ, ਜੇ ਤੁਹਾਨੂੰ ਕੋਈ ਹੈਗਾ ਤਾਂ ਮੈਨੂੰ ਦੱਸ ਦਿਓ।
ਨਹੀਂ ਨਹੀਂ, ਕਮਲੀਏ, ਮੈਨੂੰ ਕੀ ਔਖਾ ਹੋਣਾ, ਮੈਨੂੰ ਤਾਂ ਸਮਾਂ ਵਧੀਆ, ਮੇਰੇ ਤਾਂ ਦੋ ਨਣਦਾਂ ਹੋ ਗਈਆਂ ਕੰਮ ਕਰਨ ਵਾਲੀਆਂ।
ਕਿਉਂਕਿ ਮੈਂ ਤਾਂ ਦੋ ਮਹੀਨੇ ਇੱਥੇ ਹੀ ਆ, ਮੈਂ ਹਜੇ ਨਹੀਂ ਜਾਂਦੀ ਹੈਗੀ। ਮੈਂ ਤਾਂ ਮੰਮੀ ਹੁਣਾਂ ਨੂੰ ਕਹਿ ਕੇ ਆਈ ਸੀ ਵੀ ਮੈਂ ਦੋ ਮਹੀਨੇ ਰਹਿ ਕੇ ਆਉਂਗੀ ਗਗਨ ਕੋਲੇ, ਕਿਉਂਕਿ ਨਾ ਮੈਂ ਹਿਸਾਬ ਲਾਇਆ ਗਗਨ ਦਾ ਮਨ ਵੀ ਹੋਰ ਤਰ੍ਹਾਂ ਦਾ ਹੋਇਆ ਹੋਇਆ। ਮੈਨੂੰ ਇਹ ਆ ਮੈਂ ਚੱਲ ਇਹਦੇ ਕੋਲ ਰਹਿ ਲਾਂਗੀ।
ਦੋ ਮਹੀਨੇ?
ਹਾਂਜੀ।
ਅੱਛਾ।
ਕੀ ਗੱਲ ਭਾਬੀ, ਤੁਹਾਨੂੰ ਸਹੀ ਨਹੀਂ ਲੱਗਾ ਮੇਰਾ ਰੁਕਣਾ ਇੱਥੇ?
ਹਾਂ, ਨਹੀਂ ਨਹੀਂ, ਖੁੱਲਾ ਟਾਈਮ ਆ ਕਾਫੀ।
ਹਮ, ਉਹ ਤਾਂ ਮੈਂ ਵਿਹਲੀ ਸੀ, ਸਿਲਾਈ ਦਾ ਵੀ ਸਿੱਖ ਲਿਆ, ਪਾਰਲਰ ਦਾ ਵੀ ਸਿੱਖ ਲਿਆ। ਮੈਂ ਹੁਣ ਵਿਹਲੀ ਸੀ, ਮੈਂ ਕਿਹਾ ਮੈਂ ਕੀ ਕਰਨਾ ਘਰੇ, ਚੱਲ ਭੂਆ ਹੁਣਾਂ ਕੇ ਜਾ ਆਉਂਦੀ ਹਾਂ।
ਅ- ਅੱਗੇ ਪੜ੍ਹਾਈ ਨਹੀਂ ਕਰਨੀ?
ਪੜ੍ਹਾਈ ਤਾਂ ਮੇਰੀ ਪੂਰੀ ਹੋ ਗਈ।
ਅੱਛਾ।
ਹਾਂਜੀ। ਕੋਈ ਨਾ ਭਾਬੀ, ਤੁਸੀਂ ਨਾ ਏਦਾਂ ਕਰੋ, ਆਰਾਮ ਕਰ ਲਓ, ਮੈਂ ਗਗਨ ਨਾਲ ਮਿਲ ਕੇ ਰੋਟੀ ਬਣਵਾ ਦਿੰਦੀ ਹਾਂ।
ਹਾਂ ਹਾਂ, ਜਾ ਰੋਟੀ ਬਣਾ ਲਓ, ਮੈਂ ਆਉਣੀ ਆ, ਕੋਈ ਨਾ।
ਜੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸ ਦਿਓ, ਆਵਾਜ਼ ਦੇ ਦਿਓ।
ਕੋਈ ਨਾ ਗੁਰਲੀਨ, ਕੋਈ ਨਾ। ਲੋੜ ਕਾਹਦੀ ਹੋਣੀ ਆ, ਤਾਂ ਗੱਲ ਤੇ ਬਹਿ ਗਈ ਆ ਕੇ। ਹਾਏ ਓ ਰੱਬਾ, ਹੁਣ ਮੈਂ ਕੀ ਕਰਾਂ? ਤਾਂ ਸਿਆਪਾ ਹੀ ਖੜਾ ਹੋ ਗਿਆ ਆ। ਮੇਰੇ ਘਰ ਵਾਲੇ ਦੀਆਂ ਵੀ ਨਾ, ਕਦੇ ਭੂਆ ਦੀ ਕੁੜੀ, ਕਦੇ ਮਾਮੇ ਦੀ ਕੁੜੀ, ਕਦੇ ਕੋਈ ਆ ਗਿਆ, ਕਦੇ ਕੋਈ ਨਾ, ਰਿਸ਼ਤੇਦਾਰ ਹੀ ਲੋਟ ਆਉਂਦੇ ਗੇ। ਹਮ, ਤਪਾ ਲਈ ਇਹਨਾਂ ਨੇ। ਹੁਣ ਕੀ ਕਰਾਂ ਮੈਂ? ਉਹਦਾ ਹੋਣਾ ਤਾਂ ਔਖਾ ਹੋ ਗਿਆ ਹੁਣ। ਕੋਈ ਨਾ ਕੋਈ ਹੱਲ ਤਾਂ ਕੱਢਣਾ ਪਊ ਇਹਨਾਂ ਦਾ। ਆਹ ਸਾਡੇ ਵਾਲੀ ਕੁੜੀ ਜੀ ਨੇ ਪਾਪ ਲਾਈ ਐ।
ਗਗਨ, ਸਬਜ਼ੀ ਬਣ ਗਈ ਆ?
ਹੂੰ। ਬਸ ਮੈਂ ਹੁਣੇ ਧਰੀ ਆ ਗੁਰਲੀਨ, ਬਣ ਰਹੀ ਹੈ।
ਚੱਲ ਮੈਂ ਏਦਾਂ ਕਰਦੀ ਆ, ਮੈਂ ਆਟਾ ਗੁੰਨ ਦਿੰਦੀ ਆ। ਭਾਬੀ ਕੋਲੇ ਗਈ ਸੀ ਮੈਂ, ਉਹ ਤਾਂ ਕਹਿੰਦੇ ਕਿ ਬੁਖਾਰ ਜਿਹਾ ਲੱਗਦਾ ਮੈਨੂੰ, ਤੇ ਫਿਰ ਮੈਂ ਉਹਨਾਂ ਨੂੰ ਕਹਿਤਾ, ਮੈਂ ਕਿਹਾ ਕੋਈ ਨਾ, ਮੈਂ ਕਿਹਾ ਅਸੀਂ ਆਪੇ ਹੀ ਰਲ ਕੇ ਕਰ ਲਾਂਗੇ ਕੰਮ।
ਹਾਂ। ਅੱਛਾ, ਕੋਈ ਨਾ, ਮੈਂ ਆਟਾ ਗੁੰਨ ਲੂੰਗੀ, ਤੂੰ ਚੱਲ, ਤੂੰ ਰੈਸਟ ਕਰ ਲਾ।
ਹਾਂ। ਤੇ ਕੋਈ ਨਾ, ਮੈਂ ਆਟਾ ਗੁੰਨਦੀ ਹਾਂ, ਆਪਾਂ ਰਲ ਕੇ ਫੁਲਕੇ ਲਾ ਲਾਂਗੇ। ਪਰਾਤ ਕਿੱਥੇ ਆ? ਠੀਕ ਆ।
ਠੀਕ ਹੈ। ਚਲ ਇਹਨੇ ਸਬਜ਼ੀ ਬਣਦੀ ਹੈਗੀ, ਠੀਕ ਹੈ, ਤੇ ਮੈਂ ਨਾ ਕੱਪੜੇ ਜੇ ਤੈਅ ਲਾਉਣ ਵਾਲੇ ਆ, ਉਹ ਲਾ ਲਾਂ, ਠੀਕ ਹੈ।
ਹਾਂ, ਲਾਇਆ। ਮੈਂ ਆਟਾ ਗੁੰਨ ਕੇ ਰੱਖ ਦਿੰਦੀ ਹਾਂ ਉਹਨੇ ਨੂੰ।
ਤੈਨੂੰ ਕੀ ਪਤਾ ਗੁਰਲੀਨ, ਭਾਬੀ ਕੋਈ ਬਿਮਾਰ ਨਹੀਂ ਹੋਈ, ਸਾਰੇ ਉਹਦੇ ਬਹਾਨੇ ਨੇ। ਹੁਣ ਉਹਨੂੰ ਬੁਲਾਉਣਾ ਹੋਣਾ ਘਰੇ। ਹੁਣ ਉਹ ਪਤਾ ਹੈ ਵੀ ਗੁਰਲੀਨ ਹੁੰਦੇ ਐਵੇਂ ਤਾਂ ਬੁਲਾ ਨਹੀਂ ਸਕਦੀ ਹੈਗੀ। ਚੱਲ ਵੈਸੇ ਤਾਂ ਜੇ ਗੁਰਲੀਨ ਇੱਥੇ ਰਹਿ ਜੂਗੀ ਕੁਛ ਦਿਨ, ਕਮ ਸੇ ਕਮ ਉਹ ਤਾਂ ਨਹੀਂ ਘਰੇ ਆਊਗਾ, ਨਾਲੇ ਮੇਰੇ ਨਾਲ ਇਹ ਸਭ ਕੁਛ ਤਾਂ ਨਹੀਂ ਹੋਊਗਾ, ਮੈਂ ਬਚੀ ਰਹੂੰਗੀ। ਕਦੇ ਕਦੇ ਦਿਲ ਕਰਦਾ ਮੈਂ ਗੁਰਲੀਨ ਨੂੰ ਸਾਰਾ ਕੁਝ ਦੱਸਦਾ, ਪਰ ਜੇ ਮੈਂ ਉਹਨੂੰ ਸਾਰਾ ਕੁਝ ਦੱਸਤਾ ਸ਼ਾਇਦ ਕੋਈ ਵੀਰੇ ਨੂੰ ਨੁਕਸਾਨ ਨਾ ਇਹ ਪਹੁੰਚਾ ਦੇ, ਕਿਉਂਕਿ ਮੇਰਾ ਭਰਾ ਤਾਂ ਹੈ ਵੀ ਭੋਲਾ, ਇਹ ਉਹਨੂੰ ਗੱਲਾਂ 'ਚ ਲੈ ਆਊਗੀ ਆਪਦੀਆਂ 'ਚ। ਮੈਂ ਕੀ ਕਰਾਂ, ਪਤਾ ਨਹੀਂ ਮੈਨੂੰ ਇਹੋ ਜਿਹਾ ਮੌਕਾ ਕਦੋਂ ਮਿਲੂ ਕਿ ਇਹਦਾ ਸਾਰਾ ਸੱਚ ਮੇਰੇ ਹੱਥ ਲੱਗ ਜੇ, ਮੇਰੇ ਕੋਲ ਪੱਕਾ ਪ੍ਰੂਫ ਹੋਵੇ, ਫਿਰ ਮੈਨੂੰ ਕਦੇ ਨਹੀਂ ਬਖਸ਼ਦੀ। ਇਹਨੇ ਜੋ ਜੋ ਮੇਰੇ ਨਾਲ ਕੀਤਾ ਨਾ, ਮੈਂ ਕੱਲੀ ਕੱਲੀ ਗੱਲ ਦਾ ਬਦਲਾ ਲਊਂਗੀ।
ਹੈਲੋ, ਹਾਂਜੀ, ਕਿਵੇਂ ਹੋ ਜਨਾਬ? ਫੋਨ ਹੀ ਨਹੀਂ ਚੱਕਦੇ, ਇੰਨੇ ਬਿਜ਼ੀ ਹੋ ਗਏ ਹੋ ਨਾ? ਅੱਛਾ, ਉਹ ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਮੈਨੂੰ ਦਵਾਈ ਦੇ ਜਾਓ, ਸਿਹਤ ਜੀ ਠੀਕ ਨਹੀਂ। ਹਾਂ ਹਾਂ, ਤੇ ਨਾਲੇ ਮਾੜਾ ਜਿਹਾ ਧਿਆਨ ਨਾਲ ਆਇਓ, ਘਰੇ ਗੈਸਟ ਆਏ ਹੋਏ ਨੇ। ਹੋਣਾ ਕਿਹਨੇ ਸੀ, ਕੁੜੀ ਜੀ ਆ ਰਹੀ ਹੈ ਰਿਸ਼ਤੇਦਾਰੀ ਚੋਂ। ਹਾਂ ਹਾਂ, ਚੱਲ ਆ ਜਾਇਓ, ਮਾੜਾ ਜਿਹਾ ਜਲਦੀ ਆ ਜਾਇਓ, ਮੈਂ ਵੇਟ ਕਰਦੀ ਹਾਂ। ਚੰਗਾ। ਉਹ ਚੰਗਾ ਬਾਬਾ, ਕੋਈ ਨਹੀਂ, ਓਕੇ। ਲੈ, ਫੋਨ ਤਾਂ ਕਰਤਾ, ਹੁਣ ਇਹਨਾਂ ਨੂੰ ਪਰਿੰਡਾਂ ਤੋਂ ਖਹਿੜਾ ਕਿਵੇਂ ਛਡਾਉਣਾ ਪਊ। ਚੱਲ ਦੇਖਦੇ ਹਾਂ, ਲਾਉਂਦੀ ਹਾਂ ਕੋਈ ਸਕੀਮ। ਹਾਏ ਬੀਬੀ ਏ, ਹਾਏ ਨੀ,
ਓਏ ਹੋਏ, ਕੀ ਹੋ ਗਿਆ ਭਾਬੀ?
ਹਾਏ ਲੱਤ ਟੁੱਟ ਗਈ,
ਉੱਠੋ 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 ਉੱਠੋ
ਹਾਏ ਨੀ ਮਾਂ, ਹਾਏ ਨੀ ਉੱਠਿਆ ਨੀ ਜਾਂਦਾ,
ਉੱਠੋ। ਡਿੱਗ ਕਿਵੇਂ ਪਏ ਤੁਸੀਂ?
ਹਾਏ ਤੋਂ ਪੈਰ ਤਿਲਕ ਗਿਆ।
ਚਲੋ ਮੈਂ ਅੰਦਰ ਛੱਡ ਦੇਣੀ। ਡਾਕਟਰ ਨੂੰ ਫੋਨ ਕਰਾਂ ਪਹਿਲਾਂ ਮੈਂ?
ਹਾਂ ਹਾਂ, ਨਹੀਂ ਨਹੀਂ, ਮੈਂ ਆਪੇ ਕਰ ਲੂੰਗੀ, ਆ ਜਾ, ਤੈਨੂੰ ਕੀ ਪਤਾ ਹੈ।
ਨਹੀਂ ਤਾਂ
ਹਾਏ ਲੱਤ ਟੁੱਟ ਗਈ,
ਚਲ ਅੰਦਰ ਆ ਜਾਓ ਤੁਸੀਂ। ਤੁਹਾਡੀਆਂ ਚੱਪਲਾਂ ਵੀ ਖਰਾਬ ਹੋਈਆਂ ਨੇ, ਤੁਸੀਂ ਕਮ ਸੇ ਕਮ ਚੱਪਲਾਂ ਹੀ ਬਦਲ ਲਓ।
ਕੀ ਧਿਆਨ ਨਾਲ। ਹਾਏ ਨਹੀਂ ਜਾਇਆ ਨਹੀਂ ਜਾਂਦਾ ਸ਼ਹਿਰ, ਕੀ ਕਰਾਂ, ਸੱਸ ਆਈ ਸੌ ਸਿਆਪੇ ਆ।
ਕੋਈ ਨਾ, ਮੈਂ ਲਿਆ ਦਾਂਗੀ ਕੱਲ ਨੂੰ ਗਗਨ ਨਾਲ ਜਾ ਕੇ।
ਹਾਂ ਤੁਸੀਂ ਜਾ ਆਇਓ, ਉਹਨੇ ਵੀ ਜਾਣਾ, ਪਤਾ ਨਹੀਂ ਬਾਜ਼ਾਰ ਸਮਾਨ ਜਾ ਲੈਣ ਜਾਊਗੀ। ਹਾਏ ਹਾਏ
ਹਾਂ, ਕੋਈ ਨਾ, ਲਿਆ ਦਾਂਗੀ, ਤੁਸੀਂ ਆਰਾਮ ਕਰ ਲਓ। ਮੈਂ ਡਾਕਟਰ ਨੂੰ ਫੋਨ ਕਰ।
ਕੀ ਹੋ ਗਿਆ? ਆ ਜਾ ਘੰਟੇ ਬਾਅਦ, ਲੱਤ ਟੁੱਟ ਗਈ।
ਕੁਛ ਨਹੀਂ ਕਰ।
ਭਾਬੀ ਉਹ ਕੰਮ ਕਰਦੀ ਸੀ ਇਹ ਯਾਰ, ਵਾਸ਼ਰੂਮ ਚੋਂ ਨਿਕਲਣ ਲੱਗੇ ਸੀ, ਪੈਰ ਤਿਲਕ ਗਿਆ ਭਾਬੀ ਦਾ। ਉਹ ਤਾਂ ਚੰਗਾ ਹੋਇਆ ਮੈਂ ਕੋਲ ਸੀ। ਤੂੰ ਐਂ ਕਰ ਗਗਨ, ਡਾਕਟਰ ਨੂੰ ਫੋਨ ਕਰ ਦੇ, ਤੁਹਾਡੇ ਪਿੰਡ ਦਾ ਹੋਣਾ ਡਾਕਟਰ।
ਆਪੇ ਕਰ ਦੂੰ ਮੈਂ, ਕੋਈ
ਭਾਬੀ ਨੂੰ ਤਾਂ ਮੇਰੇ ਨਾਲੋਂ ਵੱਧ ਪਤਾ ਹੈ, ਫੋਨ ਕਰ ਦੂਗੀ ਡਾਕਟਰ ਨੂੰ, ਟੈਨਸ਼ਨ ਨਾ ਲੈ।
ਭਾਬੀ ਗਗਨ ਕ- ਤੈਨੂੰ ਵੀ ਤਾਂ ਫੋਨ ਲਾਉਣ ਦਾ ਪਤਾ ਹੀ ਆ। ਕੋਈ ਨਾ ਭਾਬੀ, ਗਗਨ ਕਰ ਦਿੰਦੀ ਆ ਫੋਨ।
ਨੀ। ਗਗਨ ਤਾਂ ਫੋਨ ਲੈਣ ਜਾਊਗੀ, ਮੇਰੇ ਕੋਲ ਆ, ਮੈਂ ਕਰ ਦੂੰਗੀ ਨਾ।
ਹਾਂ ਹਾਂ ਕੋਈ ਨਾ ਭਾਬੀ, ਤੁਸੀਂ ਲਾ ਲਓ ਫੋਨ।
ਗੁਰਲੀਨ, ਚਾਹ ਭਾਬੀ ਵਾਸਤੇ ਪਾਣੀ ਲੈ ਕੇ ਆ।
ਹਾਂ ਮੈਂ ਲਿਆਉਂਦੀ ਹਾਂ, ਤੂੰ ਧਿਆਨ ਰੱਖੀ ਭਾਬੀ ਦਾ।
ਭਾਬੀ, ਤੂੰ ਸਭ ਡਰਾਮੇ ਕਰਦੀ ਆ, ਤੈਨੂੰ ਕੁਛ ਨਹੀਂ ਨਾ ਹੋਇਆ?
ਹਾਂ, ਮੈਂ ਡਰਾਮੇ ਕਰਦੀ ਸੀ। ਤੇ ਤੈਨੂੰ ਇੱਕ ਗੱਲ ਦੱਸਾਂ ਤੇਰੀ ਜਾਣਕਾਰੀ ਲਈ ਗਗਨ, ਆ ਵੀਡੀਓ ਜੀ ਨਾ ਮੈਂ ਮਿੰਟ 'ਚ ਦਿਖਾ ਦੂੰ ਜੇ ਬੰਦਿਆਂ ਵਾਂਗੂ ਨਾ ਟਿਕੀ। ਤੈਨੂੰ ਇੰਨੀ ਗੱਲ ਦੱਸਦੀ ਆ ਨੂੰ ਸੂਸਨੀ ਜੀ ਨੂੰ ਲੈ ਕੇ ਨਾ ਆਸੇ-ਪਾਸੇ ਹੋ ਜੀ ਕਿਤੇ, ਮੈਨੂੰ ਘਰੇ ਬੁਲਾ ਰਹੀ ਆ।
ਭਾਬੀ, ਹੁਣ ਤੇਰੇ ਕਰਕੇ ਮੈਂ ਰਿਸ਼ਤੇਦਾਰਾਂ ਦਾ ਆਉਣਾ ਵੀ ਘਰੇ ਬੰਦ ਕਰਦਾ? ਮਾੜੀ ਮੋਟੀ ਸ਼ਰਮ ਤਾਂ ਮੰਨ ਲੈ।
ਫਿਰ ਰਿਸ਼ਤੇਦਾਰ ਸਾਂਭ ਕੇ ਰੱਖ। ਤੈਨੂੰ ਕਹੇ ਤਾਂ ਜਦੋਂ ਮੇਰਾ ਘਰ ਆ ਮੇਰੀ ਚੱਲੂਗੀ।
ਭਾਬੀ, ਇਹ ਤੇਰਾ ਘਰ ਨਹੀਂ, ਤੈਨੂੰ ਇਹ ਮੇਰੇ ਭਰਾ ਦਾ ਘਰ ਹੈ।
ਇਹ ਮੇਰਾ ਘਰ ਹੀ ਆ, ਮੈਂ ਵਿਆਹ ਕੇ ਆਈ ਆ ਇਸ ਘਰੇ, ਨਿਕਲ ਕੇ ਨਹੀਂ ਆਈ ਸੀ।
ਜੇ ਤੂੰ ਇਸ ਘਰੇ ਵਿਆਹ ਕੇ ਆਈ ਆ ਤਾਂ ਵਿਆਹਾਂ ਵਾਲੇ ਲੱਛਣ ਤਾਂ ਰੱਖ ਲੈਂਦੀ, ਨੂੰਹਾਂ ਵਾਂਗੂ ਇੱਜ਼ਤ ਨਾਲ ਤਾਂ ਰਹਿ ਲੈਂਦੀ।
ਹੁਣ ਤੂੰ ਦੱਸੇਂਗੀ ਮੈਨੂੰ ਕਿਵੇਂ ਰਹਿਣਾ? ਮੈਂ ਦੱਸਾਂ ਫਿਰ ਸਾਰੇ ਪਿੰਡ ਨੂੰ ਨਾਲੇ ਤੂੰ ਕਿਵੇਂ ਰਹਿੰਦੀ ਐ ਇੱਥੇ?
ਭਾਬੀ, ਜੇ ਤੂੰ ਮੈਨੂੰ ਇੰਨਾ ਮਜਬੂਰ ਨਾ ਨਾ ਕੀਤਾ ਹੁੰਦਾ, ਸੱਚੀ ਕਹਿੰਨੀ ਆ, ਹੁਣ ਨੂੰ ਨਾ ਤੈਨੂੰ ਗੇਟੋਂ ਬਾਹਰ ਕੱਢਿਆ ਹੁੰਦਾ।
ਕੱਢ ਦੇ ਫਿਰ ਜੇ ਹਿੰਮਤ ਹੈਗੀ ਆ, ਕੱਢ।
ਕੋਈ ਗੱਲ ਨਹੀਂ ਭਾਬੀ,
ਪਾ ਦੂੰ ਵੀਡੀਓ ਤੇਰੇ ਭਰਾ ਨੂੰ ਉਹਦੀ ਮੈਂ। ਗੱਲ ਕਿਹੜੀ ਕਰਦੀ ਆ ਤੂੰ?
ਮੇਰੇ ਭਰਾ ਨੂੰ ਇੰਨਾ ਕੁ ਮੇਰੇ ਤੇ ਭਰੋਸਾ ਹੈਗਾ, ਜੇ ਮੈਂ ਉਹਨੂੰ ਸਭ ਕੁਝ ਸੱਚ ਦੱਸਦਾ ਨਾ ਤਾਂ ਤੈਨੂੰ ਨਹੀਂ ਪਤਾ ਵੀ ਉਹ ਤੇਰੇ ਨਾਲ ਕੀ ਕਰੂ।
ਤੇਰਾ ਸੱਚ ਮੰਨੂਗਾ ਕੌਣ? ਜ਼ਬਾਨ ਬੰਦ ਰੱਖ।
ਗਗਨ ਕੀ ਮੈਂ ਆਪ ਭਾਬੀ ਨੂੰ ਪਾਣੀ ਪੀ।
ਹਾਂ ਗੁਰਲੀਨ, ਡਾਕਟਰ ਨੂੰ ਫੋਨ ਕਰਤਾ, ਉਹ ਆ ਜਾਣਗੇ। ਮੇਰੀ ਵੀ ਗੱਲ ਹੋ ਗਈ ਤੇ ਆਪਾਂ ਮਾੜਾ ਜਿਹਾ ਮਾਰਕੀਟ ਚੱਲ ਕੇ ਆਉਣਾ, ਥੋੜਾ ਕੰਮ ਸੀਗਾ।
ਹਾਂ ਉਹ
ਨਾਲੇ ਤਾਂ
ਭਾਬੀ ਨੂੰ ਸੱਟ ਲੱਗੀ ਆ, ਐਵੇਂ ਕਿਵੇਂ ਛੱਡ ਕੇ ਜਾ ਸਕਦੇ ਆ ਆਪਾਂ ਗਗਨ?
ਉਹ ਅਹ, ਮੈਂ ਹੀ ਸਮਾਨ ਮੰਗਾਇਆ।
ਗੁਰਲੀਨ, ਆਪਾਂ ਜਾਣਾ ਆ, ਸਮਾਨ ਲੈ ਕੇ ਆਉਣਾ ਜ਼ਰੂਰੀ।
ਗਗਨ,
ਗੁਰਲੀਨ, ਮੈਂ ਤੈਨੂੰ ਕਿਹਾ ਨਾ, ਤੂੰ ਚੱਲ ਇੱਥੋਂ।
ਕੀ ਹੋਇਆ?
ਭਾਬੀ ਠੀਕ ਨੇ, ਉਹਨਾਂ ਨੂੰ ਕੁਛ ਨਹੀਂ ਹੋਇਆ, ਡਾਕਟਰ ਦਵਾਈ ਦੇ ਜੂਗਾ। ਚੱਲ ਮੇਰੇ ਨਾਲ।
ਭਾਬੀ ਕੋਲੇ ਹੋਣਾ ਜ਼ਰੂਰੀ ਆ ਕਿਸੇ ਨਾ ਕਿਸੇ ਤੋਂ।
ਅ, ਨਹੀਂ ਨਹੀਂ ਗੁਰਲੀਨ, ਉਹ ਸਮਾਨ ਮੈਂ ਹੀ ਮੰਗਾਇਆ ਤੋਂ, ਕੋਈ ਨਹੀਂ।
ਭਾਬੀ ਕੋਈ ਇੰਨੀ ਛੋਟੀ ਨਹੀਂ ਹੈਗੀ ਕਿ ਆਪਾਂ ਨੂੰ ਭਾਬੀ ਦੇ ਕੋਲ ਖੜਨਾ ਪਵੇ।
ਭਾਬੀ ਸਮਾਨ।
ਤੂੰ ਚੱਲ ਮੇਰੇ ਨਾਲ।
ਗਗਨ, ਭਾਬੀ ਕੱਲੀ ਆ।
ਤੈਨੂੰ ਮਾਰੇ ਧੌਣ ਚ ਫੜ ਕੇ ਕਰਦੀ ਕੀ ਐ? ਮੈਂ ਖੜੂੰਗੀ ਭਾਬੀ ਕੋਲੇ, ਤੂੰ ਦੱਸ ਮੇਰੇ ਕੋਲੇ ਕੀ ਕਰੇਂਗੀ ਖੜ ਕੇ? ਵਗ ਜਾ, ਤੈਨੂੰ ਚੰਗੀ ਭਲੀ ਕਹੀ ਜਾਂਦੀ ਉਹ।
ਮੈਨੂੰ ਲੱਗਦਾ ਹਵਾ ਨਾ ਤੇਰੀ ਵੀ ਖਾਸੀ ਓ ਖਰਾਬ ਹੋਈ ਪਈ ਐ, ਚਾਰ ਦਿਨ ਹੋ ਗਏ ਬੁਲਾਇਆ ਤੱਕ ਨਹੀਂ ਹੈਗਾ।
ਮੈਂ ਕੀ ਕਰਾਂ, ਆ ਰਿਸ਼ਤੇਦਾਰਾਂ ਦਾ ਸਿਆਪਾ, ਆ ਕੇ ਬਹਿ ਗਈ ਕੁੜੀ ਜੀ।
ਕਿਉਂ, ਹੋ ਕੀ ਕਰਨਾ ਜੀ ਹੁਣ ਇੱਥੇ?
ਆਉਣਾ ਕੀ ਆ, ਇਹਦੇ ਮਾਮੇ ਦੀ ਕੁੜੀ ਆ, ਕੀ ਕਹਾਂ ਹੁਣ ਫਿਰ ਮੈਂ। ਆ ਕੇ ਬਹਿ ਗਈ, ਆਖੇ ਮੈਂ ਤਾਂ ਦੋ ਮਹੀਨੇ ਜਾਂਦੀ ਨੀ।
ਫਿਰ ਤੂੰ ਆ ਜਾਣਾ ਸੀਗਾ ਉੱਥੇ ਕਲੀਨਿਕ ਤੇ, ਦਵਾਈ ਦਵਾਈ ਦੇ ਬਹਾਨੇ ਹੀ ਆ ਜਾਂਦੀ।
ਹੁਣ ਅੱਜ ਬਹਾਨਾ ਹੀ ਬਣਾਇਆ, ਡਿੱਗੀ ਆ ਉੱਥੇ ਪਹਿਲਾਂ ਗੋ ਗਿੱਟੇ ਗੋਡੇ ਭਨਾਏ ਆ ਮੈਂ, ਫੇਰ ਜਾ ਕੇ ਕਿਤੇ ਸੱਦਣ ਨੂੰ ਮੌਕਾ ਮਿਲਿਆ ਤੈਨੂੰ।
ਨਾ ਮੈਨੂੰ ਐਂ ਦੱਸ, ਇਹਨੇ ਰਹਿਣਾ ਕਿੰਨੇ ਕੁ ਦਿਨ ਆ ਹੁਣ ਇੱਥੇ?
ਇਹ ਰਹੂਗੀ, ਕਹਿੰਦੀ ਆ ਦੋ ਮਹੀਨੇ ਰਹੂੰਗੀ, ਦੋ ਮਹੀਨੇ ਕਹਿੰਦੀ ਆ।
ਕਿੰਨੇ? ਲੈ ਸਰ ਗਿਆ ਫਿਰ ਤਾਂ, ਦੋ ਮਹੀਨੇ ਮਤਲਬ ਵੀ ਡਰ ਡਰ ਕੇ ਰਹਿਣਾ ਪਊਗਾ।
ਬੇ ਡਰਦਾ ਕਿਉਂ ਆ, ਦੋ ਮਹੀਨੇ ਮੈਂ ਰਹਿਣ ਦਿੰਨੀ ਆ ਉਹਨੂੰ ਭਲਾ।
ਆਹੋ, ਕੋਈ ਲਾ ਕੇ ਸਕੀਮ ਪਹਿਲੇ ਡੱਕਰਦੀ ਇਹਨੂੰ ਇੱਥੋਂ, ਚਾਹੇ ਇਹਨੂੰ ਵੀ ਮੈਂ ਤਾਂ ਕਹਿਣਾ ਨਾਲ ਹੀ ਤੋਰਦੀ ਕਰੇ, ਤੂੰ ਉੱਥੇ ਲਾਇਆ ਦੋ ਮਹੀਨੇ।
ਕਾਹਨੂੰ, ਅੱਜ ਟਿੰਡਰ ਦੀ ਸੀ ਆਪਦੇ ਜਾਣੇ ਵੀ ਕੁੜੀ ਆਈ ਕਰਕੇ ਮੈਂ ਐਂ ਕਰ ਦਿੰਦੀ, ਮੈਂ ਐਂ ਕਰ ਦਿੰਦੀ, ਮੈਂ ਫਿਰ ਕਰ ਦੇ, ਮੈਂ ਉਹਦੀ ਪਾ ਦੂੰ ਤੇਰੇ ਭਰਾ ਨੂੰ ਵੀਡੀਓ ਜੀ ਮੈਂ।
ਅੱਛਾ,
ਹੂੰ, ਇਹਦਾ ਤਾਂ ਹੋਰ ਵੀ ਹੱਲ ਕਰਨਾ ਪਊ ਕੋਈ, ਐਂ ਨੀ ਚੱਲਦਾ ਕੰਮ।
ਹੋਰ ਹੱਲ ਕੀ ਕਰਨਾਗਾ? ਹਜੇ ਵੀ ਤੇਰੇ ਮੂਹਰੇ ਬੋਲਦੀ ਹੈ?
ਤੇ ਹੋਰ ਹੁਣ ਹਜੇ ਹਜੇ ਵੀ ਫੰਗ ਜੇ ਚੱਕਦੀ ਐ ਇਹ।
ਕਿਉਂ, ਹੁਣ ਕਿਹੜੀ ਗੱਲੋਂ ਬੋਲਦੀ ਹੈ? ਤੇ ਉਹਨੂੰ ਕਿਹਾ ਕਰ, ਕਦੇ ਜੇ ਵੱਧ ਘੱਟ ਜੇ ਕੀਤੀ ਹੈ ਨਾ, ਆਹ ਵੀਡੀਓ ਇੱਕ ਮਿੰਟ ਨਹੀਂ ਲੱਗਣਾ ਵਾਇਰਲ ਕਰਨ ਲੱਗਿਆ ਨੂੰ।
ਬੇ ਧਮਕੀ ਦਿੰਦਿਆਂ ਨੂੰ ਬੜਾ ਚਿਰ ਹੋ ਗਿਆ, ਇਹ ਚੱਲਦੀ ਹੁਣ। ਮੈਨੂੰ ਲੱਗਦਾ ਕੋਈ ਹੋਰ ਰਾਹ ਕੱਢਣਾ ਪਊਗਾ ਇਹਦੇ ਵਾਸਤੇ ਤਾਂ ਹੁਣ।
ਓਏ ਉਸੇ ਚੀਜ਼ ਦੀ ਤਾਂ ਡਰ ਹੈਗਾ ਉਹਨੂੰ, ਹੋਰ ਇਹੋ ਜਿਹਾ ਕਿਹੜਾ ਰਾਹ ਕੱਢੇਗੀ? ਉਹ ਤੋਂ ਵੱਧ ਕੇ ਕੀ ਹੈ ਉਹਦੇ ਲਈ? ਸਾਰਿਆਂ ਤੋਂ ਵੱਡਾ ਡਰ ਤਾਂ ਉਹਨੂੰ ਇਹ ਹੈ ਵੀ ਮੇਰੇ ਭਰਾ ਨੂੰ ਨਾ ਪਤਾ ਲੱਗ ਜੇ ਮੇਰਾ।
ਹਾਂ, ਅੱਜ ਕਹਿੰਦੀ ਮੈਂ ਮੇਰੇ ਭਰਾ ਨੂੰ ਜੇ ਸੱਚ ਦੱਸਤਾ ਨਾ, ਮੇਰਾ ਭਰਾ ਮੇਰੇ ਤੇ ਯਕੀਨ ਕਰੂ।
ਕਰੂਗਾ ਯਕੀਨ। ਤੂੰ ਕਹਦੇ ਇੱਕ ਵਾਰੀ ਫਿਰ ਇਹ ਵੀਡੀਓ ਨੂੰ ਵਾਇਰਲ ਹੋਣ ਦੇ ਸਹੀ, ਫੇਰ ਦੇਖਦੇ ਆ ਕੌਣ ਕਿਤੇ ਯਕੀਨ ਕਰਦਾ ਕਿਤੇ ਨਾ।
ਹਾਂ।
ਨਾਲੇ ਕਹਦੇ ਉਹਨੂੰ ਐ ਵੀ ਤਾਂ ਕਹਿਣਾ ਸੀ ਨਾ, ਯਕੀਨ ਕਰੇ ਨਾ ਕਰੇ, ਤੇਰੀ ਤਾਂ ਬਦਨਾਮੀ ਹੋ ਜੂ ਨਾ ਕਹਦੇ।
ਹਾਂ, ਹੈ ਨਹੀਂ ਮੈਂ ਕਿਹਾ।
ਇੱਥੇ ਤਾਂ ਦਿਮਾਗ ਕੰਮ ਨਹੀਂ ਕਰਦਾ ਤੇਰਾ।
ਮੇਰੀ ਸੁਰਤ ਤਾਂ ਤੇਰੇ 'ਚ ਰਹਿੰਦੀ ਆ, ਦੇਖੀ ਮੇਰਾ ਤਾਂ ਜੀ ਨਹੀਂ ਲੱਗਦਾ, ਮੈਂ ਕਿੱਧਰ ਜਾਵਾਂ।
ਹਾਂ ਹਾਂ, ਮੇਰੇ ਤਾਂ ਆਪੀ ਰਹਿੰਦੀ ਹੈ, ਚਾਰ ਚਾਰ ਦਿਨ ਆਪਾਂ ਨੇ ਨਾ ਫੋਨ ਨਾ ਮੈਸੇਜ ਨਾ ਮਿਲਣਾ, ਆਪੀ ਰਹਿੰਦੀ ਹੈ ਮੇਰੇ ਤਾਂ, ਗੱਲਾਂ ਕਰਾ ਲਓ ਜਿੰਨੀਆਂ ਮਰਜ਼ੀ।
ਨਾ ਭੈੜਿਆ, ਮੈਨੂੰ ਐਂ ਦੱਸ, ਅੱਜ ਦਿਨ ਕੀ ਹੈ?
ਅੱਜ ਦਿਨ ਕੀ ਹੋਣਾ, ਵੀਰਵਾਰ ਅੱਜ।
ਕੱਲ ਕੀ ਸੀ?
ਕੱਲ ਬੁੱਧਵਾਰ ਸੀ।
ਐ ਨਹੀਂ ਪੁੱਛਦੀ,
ਹੋਰ?
ਆਹ ਪ੍ਰੇਮ ਪਿਆਰ ਵਾਲਾ ਦਿਨ।
ਉਹ ਲੱਗ ਗਿਆ ਮੈਨੂੰ ਪਤਾ। ਆਹ ਇੰਸਟਾਗ੍ਰਾਮ ਨਾ ਘੱਟ ਚਲਾਇਆ ਕਰ। ਆਹ ਜਿਹੜੇ ਦਿਨ ਜੇ ਹੁੰਦੇ ਆ ਨਾ, ਇਹ ਇਹ ਤਾਂ ਭੂਣ ਆਸ਼ਕਾਂ ਵਾਸਤੇ ਹੀ ਹੁੰਦੇ ਨੇ, ਆਪਣੇ ਵਰਗਿਆਂ ਵਾਸਤੇ ਨਹੀਂ ਹੈਗੇ ਨਾਲੇ।
ਅੱਜ ਨਾ ਐਵੇਂ ਹੁੰਦੇ ਨੇ, ਪਿਆਰ ਵਾਲੇ ਦਿਨ ਹੁੰਦੇ ਨੇ ਇਹ। ਦੇਖ ਅੱਜ ਚਾਕਲੇਟ ਡੇ ਸੀਗਾ, ਚਾਕਲੇਟ ਵੀ ਨੀ ਲਿਆ ਕੇ ਦਿੱਤੀ ਮੈਨੂੰ।
ਅੱਛਾ, ਹੁਣ ਚਾਕਲੇਟ ਦੇ ਨਾਲ ਦੇਣ ਨਾਲ ਪਿਆਰ ਵਧੂਗਾ, ਉਹ ਮਤਲਬ ਪਿਆਰ ਹੈ ਨਹੀਂ ਗਾ ਹੈਂ।
ਐ ਨਹੀਂ ਹੁੰਦਾ ਫਿਰ, ਮ- ਮਾੜਾ ਮੋਟਾ ਦਿਖਾਵਾ ਵੀ ਤਾਂ ਕਰਨਾ ਪੈਂਦਾ।
ਓਏ ਇਹ ਤਾਂ ਇਹਨਾਂ ਨੇ ਆਹ ਦਾ ਸਮਾਨ ਸਮੂਨ ਜਾਂ ਵੇਚਣ ਵਾਸਤੇ ਦਿਨ ਬਣਾਏ ਹੋਏ ਆ, ਕਦੇ ਚਾਕਲੇਟਾਂ ਵੇਚਤੀਆਂ, ਕਦੇ ਆਹ ਫੁੱਲ ਜੇ ਵੇਚਤੇ। ਇਹਨਾਂ ਦਾ ਦਿਨ ਨਵੇਂ, ਬਾਕੀ ਸਿਰੇ ਸਾਲ ਦੇ ਵਿੱਚ ਇਹਦਾ ਦਿਨ ਮੁੱਕਦੇ ਨਹੀਂ ਹੁੰਦੇ। ਪਿਆਰ ਕਰਨ ਦਾ ਕੋਈ ਥੋ- ਦਿਨ ਥੋੜ੍ਹੀ ਹੁੰਦਾ ਹੈ।
ਹਾਂ, ਤੂੰ ਤਾਂ ਸਰਿੰਜਾਂ ਵੇਚੀ ਚੱਲ, ਲੋਕਾਂ ਨੂੰ ਟੀਕੇ ਲਾਈ ਚੱਲ, ਹੋਰ ਹੁਣ।
ਉਹੀ ਤਾਂ ਕੰਮ ਹੈ ਮੇਰਾ।
ਹਾਂ, ਮਜ਼ਾਕ ਨਹੀਂ ਕਰ ਰਹੀ ਮੈਂ, ਹਰੇਕ ਚੀਜ਼ ਦਾ ਮਜ਼ਾਕ ਬਣਾ ਕੇ ਬਹਿ ਜਾਨਾ।
ਚੱਲ ਛੱਡ ਇਹ ਗੱਲਾਂ ਨੂੰ, ਨਾਲ ਤੈਨੂੰ ਮੈਂ ਇੱਕ ਗੱਲ ਹੋਰ ਕਹਿਣਾ ਹੈਗਾ, ਮਾੜਾ ਜਿਹਾ ਦਬਕਾ ਕੇ ਰੱਖਿਆ ਕਰ ਇਹਨੂੰ। ਜੇ ਕਿ ਇਹਦੇ ਹਿਸਾਬ ਨਾਲ ਚੱਲਣ ਲੱਗ ਗਈ ਨਾ, ਫਿਰ ਮੈਨੂੰ ਲੱਗਦਾ ਵੀ ਤੂੰ ਨੀ ਉੱਤੇ ਲੱਗਦੀ, ਤੂੰ ਇਹਦੇ ਥੱਲੇ ਲੱਗ ਕੇ ਰਹੇਂਗੀ ਤੇ ਇਹ ਤੇਰੇ ਤੇ ਦਬਕਾ ਬਣਾ ਕੇ ਰੱਖੂਗੀ।
ਐ ਕਿਵੇਂ ਐ ਨਹੀਂ ਬੋਲਣ ਦਿੰਦੀ ਮੈਂ।
ਆਹੋ, ਜਿਹੜਾ ਐਡਾ ਵੱਡਾ ਕਾਂਡ ਕਰਿਆ ਹੈਗਾ, ਉਹਨੂੰ ਕਾਣੀ ਕਰਿਆ ਆਪਣੇ ਸਾਹਮਣੇ, ਇਸੇ ਕੰਮ ਕਰਕੇ ਹੀ ਕਰਿਆ ਸੀਗਾ ਵੀ ਆਪਣੇ ਸਾਹਮਣੇ ਅੱਖ ਨਾ ਚੱਕ ਸਕੇ ਉਹ।
ਉਹ ਚੱਲ ਛੱਡ, ਮੈਨੂੰ ਐਂ ਦੱਸ ਹੁਣ ਉਹਦਾ ਕੀ ਕਰਾਂ ਦੂਜੀ ਦਾ, ਮੈਂ ਹੁਣ ਕਿਵੇਂ ਤੋਰਾਂ?
ਉਹ ਕੋਈ ਬਹਾਨਾ ਬੁਹਾਨਾ ਲਾ ਕੇ ਭੇਜ ਦੇ ਉਹਨੂੰ, ਨਾਲ ਇਹਨੂੰ ਤੋਰ ਦੇ, ਕਿਸੇ ਪਾਸੇ ਘੁੰਮਣ ਫਿਰਨ ਨਹੀਂ ਭੇਜਦੇ ਇਹਨਾਂ ਨੂੰ।
ਘੁੰਮਣ ਫਿਰਨ ਫਿਰ ਪੈਸੇ ਮੰਗੂਗੀ।
ਆਧਾਰ ਕਾਰਡ ਚੱਲਦਾ ਹੈਗਾ, ਕੋਈ ਰਹਿਣ ਸਹਿਣ ਵਾਸਤੇ ਉਹਨਾਂ ਨੂੰ ਉਹੀ ਥਾਂ ਤੇ ਭੇਜੀ, ਚਾਹੇ ਤਾਂ ਕਿਸੇ ਧਾਰਮਿਕ ਸਥਾਨ ਤੇ ਭੇਜ ਦੇ ਜਿੱਥੇ ਰਹਿਣ ਸਹਿਣ ਦਾ ਖਰਚਾ ਵੀ ਨਾ ਆਵੇ।
ਹਾਂ ਹਾਂ, ਲੈ ਮੇਰੇ ਦਿਮਾਗ 'ਚ ਆ ਗਈ। ਠੀਕ ਆ, ਐਂ ਕਰੂੰਗੀ ਹੁਣ।
ਠੀਕ ਹੈ ਨਾ? ਆਹੋ,
ਓਹੋ।
ਚੱਲ ਹੁਣ ਗੱਲਾਂ ਨਾਲ ਹੀ ਢਿੱਡ ਭਰਨਾ ਗਾ, ਜਿਹੜੇ ਕੰਮ ਵਾਸਤੇ ਬੁਲਾਇਆ ਸੀ ਉਹ ਨਹੀਂ ਕਰਨਾ। ਜਾਂ ਲੱਗ ਗਿਆ ਕੁੰਡੇ, ਤੈਨੂੰ ਵੀ ਕਰਾਂ ਠੀਕ, ਮੈਨੂੰ ਵੀ ਡਾਕਟਰ ਡਾਕਟਰ ਕਹਿੰਦੇ ਆ।
ਪਤਾ ਨਹੀਂ ਕਿੱਧਰ ਰਹਿ ਗਿਆ ਪਤੰਦਰ।
ਹਾਂ ਸਨੀ, ਕੀ ਹਾਲ ਹੈ?
ਉਹ ਕਿਵੇਂ ਆ ਪ੍ਰਗਟ?
ਹੁਣ ਵਧੀਆ ਵਧੀਆ। ਅੱਜ ਕਿਵੇਂ ਮੈਨੂੰ ਐਡੀ ਰਾਤ ਨੂੰ ਬੁਲਾਇਆ ਬਾਹਰ?
ਬਸ ਮੈਨੂੰ ਲੋੜ ਪੈ ਗਈ ਤਾਂ ਕਰਕੇ ਬੁਲਾਇਆ ਤੈਨੂੰ।
ਆ ਜਾ ਫਿਰ ਘਰੇ ਚੱਲਦੇ ਆ।
ਓਏ ਨਹੀਂ ਨਹੀਂ, ਘਰੇ ਜਾਣ ਦਾ ਟਾਈਮ ਕਿੱਥੇ, ਮੈਨੂੰ ਤਾਂ ਤੇਰੇ ਤੱਕ ਕੰਮ ਸੀਗਾ ਇੱਕ।
ਹਾਂ ਦੱਸ, ਕੀ ਕੰਮ ਸੀ?
ਦੇਖ, ਜਵਾਬ ਨਾ ਦੇਈਂ ਭਰਾਵਾ, ਇੱਕ ਤੇਰੇ ਤੱਕ ਹੀ ਆਸ ਆ ਮੈਨੂੰ,
ਉਹ ਲੈ, ਜੇ ਕੰਮ ਕਰਨ ਵਾਲਾ ਹੋਇਆ ਤਾਂ ਮੈਂ ਕਰ ਦੂੰਗਾ, ਫਿਰ ਮੈਂ ਜਵਾਬ ਕਿਉਂ ਦੇਊਂਗਾ?
ਤੇਰੇ ਕਰਨ ਵਾਲਾ ਵੀ ਆ।
ਹਾਂ ਦੱਸ, ਕੀ ਕੰਮ ਹੈ?
ਮੈਨੂੰ ਪੰਜਾਹ ਹਜ਼ਾਰ ਰੁਪਇਆ ਚਾਹੀਦਾ, ਐਟ ਏ ਟਾਈਮ ਲੋੜ ਪੈ ਗਈ।
ਪੰਜਾਹ ਹਜ਼ਾਰ ਰੁਪਇਆ? ਯਾਰ ਜਾਂ ਤਾਂ ਤੂੰ ਮੈਨੂੰ ਦਿਨੇ ਦੱਸਣਾ ਸੀਗਾ, ਫਿਰ ਤਾਂ ਮੈਂ ਤੇਰਾ ਹੱਲ ਕਰ ਦਿੰਦਾ। ਹੁਣ ਤਾਂ ਯਾਰ ਇਸ ਟਾਈਮ ਤਾਂ ਮੇਰੇ ਕੋਲੇ ਮਸਾਂ ਪੰਜ ਸੱਤ ਹਜ਼ਾਰ ਰੁਪਇਆ ਪਿਆ ਹੋਊਗਾ।
ਲੈ ਆਹ ਕਿਹੜੀ ਗੱਲ ਕਰਦਾ ਯਾਰ, ਤੂੰ ਬਾਈ ਬਣ ਕੇ ਮੇਰਾ ਹੱਲ ਕਰ ਦੇ, ਮੈਨੂੰ ਐਮਰਜੈਂਸੀ ਲੋੜ ਹੈਗੀ, ਨਹੀਂ ਮੈਂ ਤੈਨੂੰ ਕਹਿੰਦਾ ਹੀ ਨਹੀਂ ਸੀਗਾ।
ਹੁਣ ਸਣੀ, ਤਾਂ ਹੀ ਤਾਂ ਮੈਂ ਤੈਨੂੰ ਕਹਿ ਰਿਹਾ ਗਾ, ਜੇ ਤੂੰ ਮੈਨੂੰ ਘੰਟਾ ਦੋ ਘੰਟੇ ਪਹਿਲਾਂ ਵੀ ਫੋਨ ਕਰਤਾ ਹੁੰਦਾ ਨਾ, ਮੈਂ ਕਿਤੋਂ ਨਾ ਤੇ ਕਿਤੋਂ ਤੇਰਾ ਹੱਲ ਪੱਕਾ ਕਰ ਦੇਣਾ ਸੀਗਾ। ਹੁਣ ਤਾਂ ਯਾਰ ਇਸ ਮੌਕੇ ਤਾਂ ਯਾਰ ਇੰਨੇ ਪੈਸਿਆਂ ਦਾ ਹੱਲ ਹੋਣਾ ਨਹੀਂਗਾ।
ਹੁਣ
ਹਾਂ ਇੰਨਾ ਜ਼ਰੂਰ ਕਰ ਸਕਦਾ, ਤੜਕੇ ਦਸ ਵਜੇ ਤੋਂ ਪਹਿਲਾਂ ਪਹਿਲਾਂ ਪੈਸੇ ਮਿਲ ਜਾਣਗੇ ਤੈਨੂੰ।
ਓਏ ਨਹੀਂ ਭਰਾਵਾ, ਮੈਨੂੰ ਤਾਂ ਹੁਣੇ ਹੁਣ ਚਾਹੀਦੇ ਸੀਗੇ।
ਹੁਣ ਤਾਂ ਨਹੀਂ ਫਿਰ ਸਣੀ ਯਾਰ ਇੰਨੇ ਪੈਸਿਆਂ ਦਾ ਹੱਲ ਹੋਣਾ। ਜੇ ਪੰਜ ਸੱਤ ਹਜ਼ਾਰ ਰੁਪਇਆ ਚਾਹੀਦਾ ਤਾਂ ਉਹ ਪਿਆ ਤੈਨੂੰ, ਆ ਜਾ ਮੈਂ ਦੇ ਦਿੰਦਾ ਘਰੋਂ।
ਪੰਜ ਸੱਤ ਹਜ਼ਾਰ ਤਾਂ ਕੀ ਕਰਾਉਣਾ ਗਾ, ਮੈਨੂੰ ਤਾਂ ਪੰਜਾਹ ਹਜ਼ਾਰ ਹੀ ਚਾਹੀਦਾ ਸੀਗਾ।
ਯਾਰ ਸਣੀ ਦੇਖ, ਸਮਝਣ ਦੀ ਕੋਸ਼ਿਸ਼ ਕਰ, ਇੰਨੇ ਪੈਸੇ ਹੁਣ ਕਿਹਦੇ ਕੋਲੇ ਪਏ ਹੁੰਦੇ ਹੈਗੇ?
ਹੁਣ ਤੇਰੀ ਨਾ ਹੀ ਸਮਝਾਂ।
ਹੁਣ ਤਾਂ ਭਰਾ ਨਾ ਹੀ ਸਮਝ ਲਾ ਵੀ ਹੁਣ ਇਸ ਮੌਕੇ ਦਾ ਹੱਲ ਹੋਣਾ ਵੀ ਹੈ ਨਹੀਂ। ਬਾਕੀ ਰਾਤ ਹੋਈ ਪਈ ਹੈਗੀ, ਹੁਣ ਮੈਂ ਕਿਹਦੇ ਤੋਂ ਹੱਲ ਕਰਕੇ ਦੇਊਂਗਾ ਤੈਨੂੰ?
ਦੇਖ ਲਾ ਪ੍ਰਗਟਾ, ਆਪ ਮੈਂ ਤੇਰੇ ਕਿੱਡੇ ਕਿੱਡੇ ਕੰਮ ਕੱਢੇ ਨੇ, ਤੂੰ ਮੇਰਾ ਇੱਕ ਛੋਟਾ ਜਿਹਾ ਕੰਮ ਨਹੀਂ ਕੱਢ ਸਕਦਾ ਗਾ।
ਉਹ ਮੈਂ ਤੇਰੀ ਉਸ ਗੱਲ ਤੋਂ ਥੋੜੀ ਭੱਜਦਾ ਹੈਗਾ ਵੀ ਤੂੰ ਮੇਰੇ ਕੋਈ ਕੰਮ ਨਹੀਂ ਕੀਤੇ। ਮੈਨੂੰ ਪਤਾ ਹੈਗਾ ਚੰਗੇ ਮਾੜੇ ਟਾਈਮ 'ਚ ਤੂੰ ਹੀ ਮੇਰੇ ਨਾਲ ਖੜਦਾ ਰਿਹਾ, ਪਰ ਤੂੰ ਸਵਾਲ ਹੀ ਉਹੋ ਜਿਹਾ ਪਤਾ ਯਾਰ ਵੀ ਜਿਹੜਾ ਹੱਲ ਹੀ ਨਹੀਂ ਹੋ ਸਕਦਾ। ਹੁਣ ਹੁਣ ਤਾਂ ਬੈਂਕਾਂ ਵੀ ਬੰਦ ਹੋ ਗਈਆਂ।
ਓਏ ਹੱਲ ਤਾਂ ਤੂੰ ਆਪੇ ਕਰ ਲੇਗਾ ਜੇ ਕਰਨਾ ਹੋਵੇ ਭਰਾਵਾ, ਜੇ ਨਹੀਂ ਦੇਣੇ ਤਾਂ ਸਿੱਧਾ ਊਂ ਹੀ ਜਵਾਬ ਦੇ ਦੇ ਤੂੰ।
ਹੋਏ ਲੈ, ਤੂੰ ਤਾਂ ਯਾਰ ਗੁੱਸੇ ਹੋਈ ਜਾਂਦਾ ਗਾ ਸਣੀ, ਇਹੋ ਜਿਹੀ ਗੱਲ ਥੋੜੀ ਹੈਗੀ। ਜੇ ਮੇਰੇ ਕੋਲੇ ਹੁੰਦੇ ਮੈਂ ਕਿਉਂ ਜਵਾਬ ਦੇ ਦੇਣਾ ਸੀਗਾ? ਤੇਰੇ ਤੋਂ ਵੱਧ ਕੇ ਥੋੜੀ ਆ ਪੈਸੇ ਮੈਨੂੰ।
ਜੇ ਮੈਥੋਂ ਵੱਧ ਕੇ ਪੈਸੇ ਨਹੀਂ ਹੈਗੇ ਤਾਂ ਫਿਰ ਮੈਨੂੰ ਕਰ ਦੇ ਨਾ ਹੱਲ ਪੰਜਾਹ ਹਜ਼ਾਰ ਦਾ। ਨਾਲੇ ਤੂੰ ਕਰ ਦੇਂਗਾ ਜੇ ਕਰਨਾ ਹੋਵੇ ਤਾਂ।
ਉਹ ਫੇਰ ਯਾਰ ਉਹ ਯਾਰ ਸਣੀ, ਫੇਰ ਤੂੰ ਉਹੀ ਗੱਲਾਂ ਕਰੀ ਜਾਂਦਾ। ਮੈਂ ਤੈਨੂੰ ਕਹੀ ਜਾਂਦਾ ਤੂੰ ਰੁਕ ਜਾ, ਤੜਕੇ ਦਸ ਵਜੇ ਤੱਕ ਤੈਨੂੰ ਪੈਸਿਆਂ ਦਾ ਹੱਲ ਕਰਕੇ ਦੇ ਦੂੰਗਾ।
ਹੂੰ, ਤੜਕੇ ਦਸ ਵਜੇ ਤੱਕ ਮਰੂੰ ਪਤਾ ਨਹੀਂ ਜੀਊਂਗਾ। ਹੁਣ ਨਾ ਹੀ ਹੈ।
ਉਹ ਯਾਰ ਹੁਣ ਤਾਂ ਚਾਹੇ ਰਾਜੀ ਰਹੇ ਚਾਹੇ ਗੁੱਸੇ, ਹੁਣ ਤਾਂ ਯਾਰ ਇੰਨੇ ਪੈਸਿਆਂ ਦਾ ਹੱਲ ਤਾਂ ਨਹੀਂ ਹੋਣਾ।
ਕੋਈ ਗੱਲ ਨਹੀਂ ਪ੍ਰਗਟ, ਯਾਦ ਰੱਖੀ ਮੈਂ ਤੇਰੇ ਨਾ ਅੜੇ ਹੋਏ ਕੰਮ ਕੱਢੇ ਹੋਏ ਨੇਗੇ।
ਯਾਰ ਤੂੰ ਤਾਂ ਹੁਣ ਹੱਡ ਹੋਣ ਵਾਲੀਆਂ ਗੱਲਾਂ ਕਰੀ ਜਾਂਦਾ, ਤਾਨੇ ਮਿਹਣਿਆਂ ਤੇ ਆ ਗਿਆ ਤੂੰ ਤਾਂ।
ਕੋਈ ਗੱਲ ਨਹੀਂ ਭਰਾਵਾ, ਸਤਿ ਸ੍ਰੀ ਅਕਾਲ।
ਹੁਣ ਲੈ, ਹਾਂ ਕਿਹੜੀ ਗੱਲ ਹੋਈ? ਐਨ ਮੌਕੇ ਤੇ ਦਸ ਬੰਦਾ ਇੰਨੇ ਪੈਸਿਆਂ ਦਾ ਹੱਲ ਕਿੱਥੋਂ ਕਰ ਦੂਗਾ? ਇਹਦਾ ਵੀ ਜਮਾ ਸਰੇ ਹੀ ਪਿਆ ਹੈਗਾ। ਚੱਲ ਕੋਈ ਨਾ, ਇਹਨੇ ਗੁੱਸੇ ਹੋ ਕੇ ਕਿੱਧਰ ਜਾਣਾ ਗਾ, ਤੜਕੇ ਨੂੰ ਫੇਰ ਇਹ ਤਾਂ ਮੇਰੇ ਕੋਲ ਹੀ ਹੋਊ। ਸਤਿ ਸ਼੍ਰੀ ਅਕਾਲ ਜੀ।
ਗਗਨ, ਆਹ ਕੌਣ ਸੀ?
ਇੱਕ ਡਾਕਟਰ ਆਪਣੇ ਪਿੰਡ ਦਾ।
ਇੰਨੀ ਲੇਟ? ਗਗਨ, ਇਹ ਕੀ ਕਰਨ ਆਇਆ?
ਅਹ ਮੈਨੂੰ ਲੱਗਦਾ ਨਾ ਸ਼ਾਇਦ ਭਾਬੀ ਦੇ ਸੱਟ ਕੁਝ ਜ਼ਿਆਦਾ ਲੱਗ ਗਈ, ਮੈਥੋਂ ਵੀ ਉਦੋਂ ਗੁੱਸੇ ਜਿਹੇ 'ਚ ਬੋਲਿਆ ਗਿਆ, ਤਾਂ ਹੀ ਬੁਲਾਇਆ ਹੋਣਾ ਭਾਬੀ ਨੇ।
ਅਮ, ਹਾਂ, ਹੋ ਸਕਦਾ ਆ। ਭਾਬੀ ਡਿੱਗੀ ਵੀ ਬਹੁਤ ਜ਼ੋਰ ਦੀ ਸੀ, ਇੱਕ ਵਿਚਾਰੀ ਨੂੰ ਉਦਾਂ ਹੀ ਬੁਖਾਰ ਸੀਗਾ।
ਹਾਂ, ਚੱਲ ਮੈਂ ਆ ਜਾ, ਚੱਲੀਏ ਆਪਾਂ ਭਾਬੀ ਨੂੰ ਦੇਖੀਏ।
ਹਾਂ।